ਦੇ ਵਲੌਗ ਦੀ ਸ਼ੁਰੂਆਤ ਸਵੇਰ ਦੇ ਬ੍ਰੇਕਫਾਸਟ ਦੇ ਨਾਲ। ਤਿੰਨਾਂ ਬੰਦਿਆਂ ਚੋਂ ਮੈਂ ਇਕੱਲਾ ਹੀ ਬੰਦਾ ਤਕੜਾ ਜਿਹੜਾ ਦੂਸਰੇ ਦਿਨ ਵੀ ਨਹਾ ਲਿਆ। ਮੈਂ ਵਲੌਗ ਵਲੂਗ ਬਣਾਉਣੇ ਹੁੰਦੇ ਨੇ, ਨਹੀਂ ਤਾਂ ਹੋ ਸਕਦਾ ਮੈਂ ਨਾ ਨਹਾਉਂਦਾ। ਦੇਖੋ ਫਿਰ।
ਬਾਹਰ ਬਹਿ ਕੇ ਨਾ ਪੀਏ?
ਹਾਂਜੀ, ਇੱਥੇ ਪੀ ਲਓ ਡਾਕਟਰ ਸਾਹਿਬ। ਫਿਰ ਆਪਾਂ ਵੈਸੇ ਵੀ 6:15 ਦਾ ਟਾਈਮ ਹੋ ਗਿਆ, ਅਸੀਂ ਥੋੜਾ ਜਿਹਾ ਲੇਟ ਚੱਲ ਰਹੇ ਹਾਂ ਅੱਜ। ਨੀਂਦ ਥੋੜੀ ਜਿਹੀ ਜ਼ਿਆਦਾ ਵਧੀਆ ਆ ਗਈ ਸੀ ਠੰਡ 'ਚ। ਡਾਕਟਰ ਸਾਹਿਬ, ਸਿੱਧਾ ਫਿਰ ਸਿੱਧਾ ਵਿਊ ਪਹਾੜਾਂ ਦਾ ਥੱਲੇ ਬਹਿ ਕੇ।
ਹਾਂ, ਕਮਰੇ ਚੋਂ ਸਿੱਧਾ ਵਿਊ ਆ ਜੀ ਮਾਊਂਟੇਨ ਕੈਲਾਸ਼ ਪਰਬਤ ਦਾ।
ਵਾਹ ਯਾਰ। ਨਹੀਂ, ਆਪਾਂ ਨੂੰ ਕੀ ਪਤਾ ਹੈ ਕੈਲਾਸ਼ ਪਰਬਤ ਵਾਲੀ ਗੱਲ।
ਬਈ ਇਹੋ ਜਿਹੀ ਉਹ ਵੀ।
ਅੱਛਾ ਅੱਛਾ, ਇਹ ਸਹੀ ਹੈ ਯਾਰ।
ਇਹ ਮੰਨ ਕੇ ਦੇਖ ਲਓ।
ਹਾਂ ਵੀ ਇਹੋ ਜਿਹਾ ਹੀ ਹੈ।
ਹਾਂ, ਇਹ ਮੰਨਣ ਦੀ ਗੱਲ ਹੈ। ਹਾਂ।
ਸਹੀ ਹੈ। ਕੱਲ ਦੇ ਮੀਂਹ ਨੇ ਤੇ ਆਫ ਰੋਡ ਨੇ ਮੋਟਰਸਾਈਕਲ ਦਾ ਨਾਸ ਮਾਰਤਾ ਜਮਾ। ਸਾਰਾ ਗਾਰੋ ਗਾਰੀ ਕਰਤਾ ਕੰਮ। ਆਪਾਂ ਚੇਨ ਲੂਪ ਕਰ ਲਈਏ, ਆਪਣਾ ਮੋਟਰਸਾਈਕਲ ਚੱਲ ਗਿਆ 500-600। ਟਾਈਮ ਹੋ ਗਿਆ ਜੀ 7:30 ਦਾ ਤੇ ਅੱਜ ਦੇ ਸਫ਼ਰ ਦੀ ਜਿਹੜੀ ਸ਼ੁਰੂਆਤ ਹੈ ਉਹ ਕਰਨ ਲੱਗੇ ਆ। ਅੱਜ ਆਪਾਂ ਚੱਲਾਂਗੇ nako ਨੂੰ। nako ਇੱਥੋਂ 110 ਕੁ ਕਿਲੋਮੀਟਰ ਦੂਰ ਹੈ। ਉੱਥੇ ਜਾ ਕੇ ਰੂਮ ਵਗੈਰਾ ਲਵਾਂਗੇ ਤੇ ਉਸ ਤੋਂ ਬਾਅਦ ਦੇਖਾਂਗੇ ਵੀ ਕੀ ਕਰਨਾ ਹੈ। ਜੇ ਟਾਈਮ ਲੱਗਿਆ ਤਾਂ ਅੱਗੇ ਘੁੰਮਾਂਗੇ, ਨਹੀਂ ਫਿਰ ਰੈਸਟ ਕਰਾਂਗੇ। ਰਾਤ ਅਸੀਂ ਇੱਥੇ ਸ਼ਰੂਤੀ ਗੈਸਟ ਹਾਊਸ 'ਚ ਰੁਕੇ ਸੀ ਤੇ ਇਹ ਬਾਈ ਜੀ ਨੇ ਆਪਣੀ ਬਹੁਤ ਖਾਤਰਦਾਰੀ ਕਰੀ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ।
Thank you.
ਤੇ ਹੁਣ ਅੱਗੇ ਦਾ ਸਫ਼ਰ ਆਪਾਂ ਸ਼ੁਰੂਆਤ ਕਰਦੇ ਹਾਂ, ਚੱਲਦੇ ਹਾਂ ਅੱਗੇ। ਸਾਂਗਲਾ ਤੋਂ 20-25 ਕਿਲੋਮੀਟਰ ਦਾ ਇਹ ਆਫ ਰੋਡ ਪੈਚ ਹੈ ਤੇ ਸਾਨੂੰ ਬਸ ਹੁਣ 5-4 ਕਿਲੋਮੀਟਰ ਹੋਰ ਜਾਣਾ ਹੈ। ਉਸ ਤੋਂ ਬਾਅਦ ਅਸੀਂ ਮੇਨ ਰੋਡ ਤੇ ਚੜ੍ਹ ਜਾਂਗੇ, ਜਿਹੜੇ ਕਿ ਸਿੱਧੀ ਇੱਧਰ kaza ਵਾਲੀ ਸਾਈਡ ਨੂੰ ਜਾਊਗੀ। ਡਾਕਟਰ ਸਾਹਿਬ ਦੀ ਵੇਟ ਕਰ ਰਹੇ ਹਾਂ ਅਸੀਂ ਦੋਨੋਂ। ਡਾਕਟਰ ਸਾਹਿਬ ਪਿੱਛੇ ਰਹਿ ਗਏ। ਉਹ ਰੋਡ ਤੇ ਜਿਹੜਾ ਪੱਥਰ ਪਿਆ ਸੀ ਨਾ, ਕਹਿੰਦੇ ਮੈਂ ਉਹ ਚੱਕਣ ਲੱਗ ਗਿਆ ਸੀ। ਹੋਣ ਲੱਗ ਗਿਆ ਏਰੀਆ ਚੇਂਜ ਮੈਨੂੰ ਲੱਗਦਾ ਹੈ। ਬਹੁਤ ਸੋਹਣਾ ਪਹਾੜ ਹੈ। ਆਪਣੇ ਮੋਟਰਸਾਈਕਲ ਦੀ ਐਵਰੇਜ ਹੈ ਜਿਹੜੀ 34.2 ਦੀ ਚੱਲ ਰਹੀ ਹੈ। ਇੰਨੇ ਜਦੋਜਹਿਦ ਤੋਂ ਬਾਅਦ ਵੀ ਮੇਰੇ ਵੀਰੋ, ਵਾਹ ਜੀ ਵਾਹ।
ਹਾਂ, ਡਾਕਟਰ ਸਾਹਿਬ ਦਾ ਜਿਹੜਾ ਬੈਗ ਹੈ ਉਹ ਵਾਰੀ ਵਾਰੀ ਟੇਢਾ ਹੋ ਜਾਂਦਾ ਹੈ। ਬੈਗ ਤੁਹਾਡਾ ਵਾਰੀ ਵਾਰੀ ਹਿੱਲ ਜਾਂਦਾ ਹੈ ਨਾ, ਇਹਦੇ ਕਰਕੇ ਹੈ।
ਇਹਦੇ ਕਰਕੇ ਹੀ ਹੈ। ਇੱਕ ਪਾਸੇ ਭਰ ਜਾ ਵੜਿਆ ਨਾ ਫਿਰ ਉਹਦਾ।
ਹਾਂ, ਰਾਮ ਕਿੱਥੇ ਰੁਕ ਗਿਆ?
ਰਾਮ ਰਾਮ ਉਹ
ਇਹਦੇ ਮਗਰ ਆਉਣਾ ਕੋਲ। ਚੈੱਕ ਕਰੋ ਜੀ, ਝਰਨਾ ਕਿੰਨਾ ਸੋਹਣਾ ਹੈ ਨਾ। ਚਲੋ ਜੀ ਚਲੋ, ਇਹ ਤੋਂ ਬਾਅਦ ਆਹੀ ਕੁਛ ਆਉਣਾ ਹੈ। ਲਓ ਜੀ, ਆਪਾਂ ਚੱਲ ਪਏ, ਤੇਲ ਪਵਾ ਲਿਆ ਪੰਪ ਤੋਂ, ਸਾਰੀਆਂ ਢੋਲੀਆਂ ਉਹ ਭਰਾ ਲਈਆਂ। ਦੋ ਢੋਲੀਆਂ ਡਾਕਟਰ ਸਾਹਿਬ ਦੇ ਦੋਨੇ ਬੈਗਾਂ ਦੇ ਬੈਗ ਦੇ ਦੋਨੇ ਸਾਈਡਾਂ ਤੇ ਨੇ। ਤੇ ਆਹ ਰਾਮ ਇੱਥੇ ਖੜ ਗਿਆ, ਬਾਈ ਮਿਲ ਗਿਆ ਇਹਨੂੰ ਕੋਈ।
ਸਤਿ ਸ੍ਰੀ ਅਕਾਲ ਸਰ ਜੀ। Hello sir.
ਲਓ ਬਾਈ, ਅੱਛਾ ਆਪਣੇ ਬੰਦਾ ਹੈ, ਵਾਹ ਜੀ ਕੀ ਬਾਤ ਹੈ।
ਮੈਂ ਤੁਹਾਡੀਆਂ ਸਰ ਮੈਂ ਲੱਭੀ ਜਾਂਦਾ ਕੱਲ ਦਾ ਤੁਹਾਨੂੰ ਸੜਕਾਂ ਤੇ।
ਵਾਹ, ਇਹਦਾ ਇੱਦਾਂ ਹੀ ਕਹਿੰਦੇ ਆ।
ਓਹੋ ਯਾਰ, ਰਾਤ ਨਾ ਮੈਂ ਕਿਹਾ ਪਤਾ ਨਹੀਂ।
ਇਹ ਸ਼ਵੀ ਬਾਈ ਜੀ ਨੇ।
ਹਾਂਜੀ, ਹੈਲੋ ਸਰ, ਠੀਕ ਹੋ ਜੀ?
ਚਲੋ ਵਧੀਆ ਵੀਰੇ ਵਧੀਆ।
ਅਸੀਂ ਵੀ ਪੰਜ ਬਾਈਕਰ ਆਏ ਆ।
ਅੱਛਾ ਅੱਛਾ,
ਹਾਂ, ਮੈਂ ਰਾਮਪੁਰ ਸਿੱਧਾ ਨਾਰਕੰਡਾ ਗਿਆ ਸੀ, ਸ਼ਿਮਲੇ ਰੁਕੇ ਨਹੀਂ ਸੀ।
ਠੀਕ ਹੈ।
ਨਾ, ਅਸੀਂ ਨਹੀਂ ਰੁਕਿਆ ਸੀ ਆਪਾਂ ਨੂੰ।
ਸ਼ਨੀਵਾਰ ਨੂੰ ਤੁਰੇ ਸੀ ਸਰ ਅਸੀਂ।
ਨਾ ਆਪਾਂ ਤਾਂ ਚੰਡੀਗੜ੍ਹ ਰੁਕੇ ਸੀ ਨਾਰਕੋ
ਹਾਂ, ਆਪਾਂ ਚੰਡੀਗੜ੍ਹ ਰੁਕੇ ਹਾਂ।
ਤੁਸੀਂ ਚੰਡੀਗੜ੍ਹ?
ਅਸੀਂ ਇਹਦੇ ਤੇ ਆਹ ਪਵਾਉਣਾ ਸੀ ਟਾਇਰ ਜਿਹਾ, ਤਾਂ ਅਸੀਂ ਸ਼ਾਮ ਨੂੰ ਪਹਿਲਾਂ ਆ ਗਏ ਚੰਡੀਗੜ੍ਹ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਵਧੀਆ।
ਹੋਰ ਸੁਣਾਓ, ਕਿੱਧਰ ਚੱਲੇ?
ਅਸੀਂ ਸਰ ਸਰਕਲ ਕਰਾਂਗੇ ਸਾਰਾ ਜੀ।
nako ਚੱਲਣਾ ਅੱਜ?
ਅੱਜ ਕੋਸ਼ਿਸ਼ ਤਾਂ ਤਾਬੂ ਪਹੁੰਚਣ ਦੀ ਹੈ ਜੀ, nako ਦੇਖ ਕੇ ਜਾਵਾਂਗੇ ਜੀ।
ਤਾਬੋ। ਅੱਛਾ, nako ਦੇ।
ਤੁਸੀਂ ਕਿੰਨੇ ਦਿਨ ਲਾਉਣੇ ਆ ਸਰ?
ਬਸ ਅਸੀਂ
ਨਹੀਂ ਉੱਥੇ ਜਾ, ਉਹ ਜਿੱਥੇ ਮੰਮੀ ਪਈ ਹੈ ਮੌਂਕ ਦੀ, ਉੱਥੇ ਜਾਓਗੇ?
ਉਹ ਤਾਬੋ ਤੋਂ ਥੋੜਾ ਜਿਹਾ ਅੱਗੇ ਗਾਉਂ ਪਿੰਡ ਹੈ ਜੀ ਉਹ।
ਨਹੀਂ, ਤਾਬੋ ਤੋਂ ਪਿੱਛੇ ਆ ਉਹ।
ਉਹ ਮਤਲਬ ਤਾਬੋ ਦੇ ਏਰੀਏ ਚ 10 ਕੁ 15 ਕਿਲੋ ਕਹਿੰਦੇ ਆ।
ਉਹ ਪਤਾ ਕੀ ਹੈ, ਤਾਬੋ ਤੇ nako ਦਾ ਜਿਹੜਾ ਡਿਸਟੈਂਸ ਹੈ ਉਹ 70 ਕਿਲੋਮੀਟਰ ਦਾ ਹੈ, ਪਰ ਜਿਹੜਾ ਉਹ ਆਫ ਰੋਡ ਆ ਉਹ 90 ਕਿਲੋਮੀਟਰ ਆਉਣ ਜਾਣ ਆਫ ਰੋਡ ਹੈ।
ਹਾਂਜੀ ਹਾਂਜੀ, 45 ਕਿਲੋਮੀਟਰ ਹੈ ਜੀ।
ਜਾਣ ਜਾਣ 45 ਹੈ, 45 ਆਉਣਾ ਜਿਵੇਂ ਆਏ।
45 ਆਉਣ ਦਾ। ਹਾਂਜੀ ਹਾਂਜੀ ਹਾਂਜੀ,
ਉਹ ਤਾਂ ਐਂ ਹੋ ਸਕਦਾ ਵੀ ਜਿਵੇਂ ਅਸੀਂ ਕੀ ਪਲਾਨ ਕਰਿਆ ਵੀ ਕੱਲ ਅੱਜ nako ਰੁਕਾਂਗੇ, nako ਨੂੰ ਕੋਈ ਦੇਖ ਲਾਂਗੇ, ਮਾੜਾ ਮੋਟਾ ਰੈਸਟ ਕਰ ਲਾਂਗੇ, ਕੱਲ ਨੂੰ ਟਾਈਮ ਸਿਰ ਨਿਕਲ ਕੇ ਉਹ ਮੰਮੀ ਦੇਖ ਕੇ ਜਾ ਕੇ ਕੱਲ ਨੂੰ ਤਾਬੋ ਜਾਇਆ ਜਾਊਗਾ।
ਠੀਕ ਹੈ ਜੀ। ਤੁਸੀਂ ਚਿਤਕੁਲ ਕਰਕੇ ਨਹੀਂ ਆਏ ਫਿਰ ਵਾਪਸੀ ਤੇ ਫਿਰ?
ਕਰੇ।
ਕਰੇ ਕਰੇ ਜੀ ਬਿਲਕੁਲ।
ਅੱਛਾ, ਕਰ ਆਏ, ਠੀਕ ਹੈ, ਠੀਕ ਹੈ, ਓਕੇ।
ਹਾਂਜੀ
ਤੁਸੀਂ ਕੱਲ ਸਾਂਗਲਾ ਰੋਕ ਕੇ ਚਿਤਕੁਲ ਜਾ ਕੇ ਫਿਰ ਵਾਪਸ ਸਾਂਗਲਾ ਉਹ ਕਰ ਲਿਓ ਨਾ ਸਰ।
ਹੋਰ ਸੁਣਾਓ।
ਹਾਂਜੀ ਹਾਂਜੀ।
ਬਾਕੀ ਕਿੱਧਰ ਗਏ?
ਬਾਕੀ ਸਰ ਉਹ ਉਹਨਾਂ।
ਇਹ ਵੀ ਬਾਈ ਆਪਾਂ ਨੂੰ ਬਠਿੰਡੇ ਵਾਲੇ ਮਿਲ ਗਏ, ਕੁਛ ਕੁ ਬਾਈ ਆਪਣੇ ਜਾਣਕਾਰ ਨੇ, ਠੀਕ ਹੈ, ਕੁਛ ਕੁ ਬਾਈ ਜਾਣਕਾਰ ਨੇ, ਕੁਛ ਕੁ ਬਾਈ ਜਾਣਕਾਰ ਹੋ ਜਾਣਗੇ। ਇਹ ਵੀ ਆਪਣੇ ਆਪਣੇ ਵਾਲੇ ਸੇਮ ਟੂਰ ਤੇ ਨਿਕਲੇ ਨੇ, ਜਿੱਧਰ ਨੂੰ ਆਪਾਂ ਜਾਣਾ ਸੇਮ ਇਹਨਾਂ ਨੇ ਉੱਥੇ ਹੀ ਜਾਣਾ।
ਹਾਂ, ਰਾਮ ਨੂੰ ਕਹਿਣ ਵਾਲਾ ਸਹੀ ਗੱਲ ਆ ਵੀ ਬਾਹਲਾ ਨਾ ਭਜਾ, ਤੇਲ ਤੂਲ ਮੁੱਕ ਜੂਗਾ। ਆ ਵੀ ਸਹੀ ਹੈ ਕੰਮ ਯਾਰ
ਇਹਦਾ ਕੰਮ ਬਹੁਤ ਵਧੀਆ ਬਾਈ।
ਇਹਦਾ। ਮੈਂ ਤਾਂ ਕਹਿਣਾ ਬੋਰ ਜਾਂ ਉੱਚਾ ਕਰਾ ਕੇ ਲਵਾ ਦੇ ਕਿਤੇ। ਆਹ ਦੇਖੋ, ਆਪਣੇ ਵਾਲੇ ਬੰਦਿਆਂ ਨੂੰ ਨੰਬਰਦਾਰੀ 'ਚ ਮਜ਼ਾ ਆਉਂਦਾ ਹੈ ਨਾ ਵੀ ਇੱਧਰ ਕਰ ਲਾ, ਇੱਧਰ ਕਰ ਲਾ, ਇੱਧਰ ਨੂੰ ਆਉਣ ਦੋ, ਇੱਧਰ ਨੂੰ ਆਉਣ ਦੋ। ਆਹ ਦੇਖ, ਪੂਰੀ ਫੁੱਲ ਫੀਲਿੰਗ। ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਫੀਲਿੰਗ ਨਾ ਆਉਂਦੀ, ਆਪਾਂ ਨੂੰ ਪੂਰੀ ਫੀਲਿੰਗ ਆ ਜਾਂਦੀ। ਸਹੀ ਹੈ ਯਾਰ।
ਸਾਨੂੰ ਦੇਖਣ ਵਾਲਿਆਂ ਨੂੰ ਸਵਾਦ ਆਈ ਜਾਂਦਾ।
ਲੈ ਇਹਦਾ ਵੀ ਕਰਾ ਦਿਓ ਜੀ। ਆ ਗਏ ਜੀ ਪੋ। ਇਹ ਲਾਸਟ ਪੈਟਰੋਲ ਪੰਪ ਹੈ ਇੱਥੋਂ ਦਾ। ਇਹ ਤੋਂ ਬਾਅਦ kaza ਚ ਮਿਲੂਗਾ ਪੈਟਰੋਲ ਪੰਪ।
ਜਦੋਂ ਆਪਣਾ ਇੱਕ ਲੱਗ ਗਿਆ ਫਿਰ ਤਾਂ ਆਪਾਂ ਸਾਰੇ ਕਰਾ ਲਾਂਗੇ।
ਕੋਈ ਦੇਖੋ ਤੇ ਮੈਂ ਕੀ ਕਰਨਾ। ਚਲੋ, 12 ਗਏ ਵੱਜ ਤੇ ਅਸੀਂ ਰੁਕ ਗਏ।
ਆ ਜਾਓ, ਆ ਜਾਓ ਕਰੋ।
ਕੀ ਲੰਚ ਕਰਿਆ ਆਪਾਂ ਕਿ ਬ੍ਰੇਕਫਾਸਟ ਕਰਿਆ?
ਵਿੱਚ ਵਿਚਾਲਾ ਆਇਆ।
ਇਹ ਲੰਚ ਹੀ ਹੋ ਗਿਆ ਸਰ, ਟਾਈਮ ਹੋ ਗਿਆ ਲੰਚ ਦਾ।
ਕਿਹੜਾ ਹੋਵੇ?
12 ਵੱਜ ਗਏ ਯਾਰ, ਲੰਚ ਦਾ ਹੀ ਟਾਈਮ
12 ਵੱਜ ਗਏ ਤੇ ਲੰਚ ਕਰ ਰਹੇ ਹਾਂ। ਜਿਹੜੇ ਨਾਲ ਦੇ ਰਾਈਡਰ ਸੀ ਉਹ ਅੱਗੇ ਅੱਗੇ ਜਾ ਕੇ nako ਰੁਕਣਗੇ ਤੇ ਅਸੀਂ ਬਸ ਸਾਨੂੰ ਅੱਧਾ ਘੰਟਾ ਲੱਗੂਗਾ, ਲੰਚ ਕਰਕੇ ਉਹਨਾਂ ਦੇ ਨਾਲ ਹੀ ਮਿਲ ਜਾਂਗੇ ਜਮਾਂ।
ਹੈ ਨਾ। ਬ੍ਰੇਕਫਾਸਟ ਵੀ ਆਪਾਂ ਕੀਤਾ
ਮਾਹੌਲ ਵੀ ਦਿਖਾਓ।
ਮਾਹੌਲ
ਹੋ ਆਹ ਦਿਖਾ ਦਿਓ ਮਾਹੌਲ ਕਿਹੋ ਜਿਹਾ ਬਾਹਰ।
ਨਹੀਂ, ਜ਼ਿਆਦਾ ਮਾਹੌਲ ਨਹੀਂ ਦਿਖਾਉਣਾ, ਮੁੜ ਕੇ ਅਗਲਾ ਆਪ ਵੀ ਆਊਗਾ, ਸਾਰਾ ਕੁਝ ਆਪੇ ਹੀ ਦਿਖਾਦਾ ਅਗਲਾ ਵੀ ਦੇਖੋ।
ਹਾਂ, ਇਹ ਵੀ ਗੱਲ ਹੈ,
ਸਹੀ ਸਹੀ ਹੋ ਗਈ ਗੱਲ।
ਗੱਲ ਪੂਰੀ ਸਹੀ ਹੈ।
ਸਾਰਾ ਨਹੀਂ ਕੁਝ ਦਿਖਾਉਣਾ ਆਪਾਂ, ਆਪਾਂ ਜਿਹੜਾ ਕੁਝ ਦਿਖਾਉਣਾ ਹੈ ਉਹੀ ਦਿਖਾਉਣਾ ਬਸ।
ਆਪਾਂ ਤਾਂ ਕੀੜਾ ਜਗਾਉਣਾ ਹੈਗਾ, ਆਪਾਂ ਬਸ ਉਹਨਾਂ ਕੁ ਦਿਖਾਊਗੀ ਕੀੜਾ ਜਾਗ ਪਏ।
ਹਾਂ, ਤੇ ਜਿਹੜੇ ਆਪਣੇ ਰਾਈਡਰ ਨੇ ਉਹਨਾਂ ਨੂੰ ਜਾ ਕੇ ਆਪਾਂ nako ਮਿਲਾਂਗੇ।
ਕੋਈ ਠੰਡੀਆਂ ਨੇ ਖਾ ਲਓ।
nako ਤੋਂ 30 ਕੁ ਕਿਲੋਮੀਟਰ ਪਹਿਲਾਂ ਇੱਕ ਚੈੱਕ ਪੋਸਟ ਆਉਂਦੀ ਹੈ, ਜਿੱਥੇ ਤੁਹਾਨੂੰ ਆਪਦੀ ਐਂਟਰੀ ਕਰਾਉਣੀ ਪੈਂਦੀ ਹੈ। ਐਂਟਰੀ ਦੇ ਵਿੱਚ ਤੁਹਾਨੂੰ ਤੁਹਾਡਾ ਫੋਨ ਨੰਬਰ, ਵਹੀਕਲ ਨੰਬਰ, ਨਾਮ, ਕਿੱਥੋਂ ਆਏ ਹੋ, ਉਹ ਸਾਰਾ ਕੁਝ ਦੱਸਣਾ ਪੈਂਦਾ।
ਨਹੀਂ ਨਹੀਂ, ਅੱਗੇ ਆਪਾਂ ਇੱਕ ਪੁਲ ਆਊਗਾ ਇਹੋ ਜਿਹਾ, ਉੱਥੇ ਖਿੱਚ ਲਾਂਗੇ। ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਨੇ ਸਾਲਿਆਂ ਨੇ ਸਾਰੇ ਪੁਲਾਂ ਦੀ ਝੰਡੇ ਬੰਨ੍ਹਤੇ ਉਹਦੇ। ਇਹਨਾਂ ਦਾ ਉਹ ਹੁੰਦਾ ਜੀ ਤਿੱਬਤ ਵਾਲਿਆਂ ਦਾ ਵੀ ਜਿੱਥੇ ਝੰਡੇ ਬੰਨ੍ਹਦੇ, ਜਿੱਥੇ ਹਵਾ ਚੱਲਦੀ ਹੁੰਦੀ ਹੈ, ਹਵਾ ਨਾਲ ਉਹ ਕਹਿੰਦੇ ਵੀ ਸਾਡਾ ਜਿਹੜਾ ਸ਼ਬਦ ਨੇ ਉਹ ਪ੍ਰਵਾਹ ਹੁੰਦੇ ਨੇ। ਹਾਂ ਹਾਂ, ਪੋਜ਼ੀਟਿਵ ਥਾਟਸ ਲਿਖੇ ਹੁੰਦੇ ਨੇ, ਉਹ ਕਹਿੰਦੇ ਵੀ ਉਹ ਨਾਲ ਪ੍ਰਵਾਹ ਹੁੰਦੇ ਨੇ ਹਵਾ ਦੇ। ਚਲੋ ਚਲੋ, ਆ ਜਾਓ ਆ ਜਾਓ, ਕੁਛ ਨਹੀਂ ਹੁੰਦਾ। ਉਹ ਆ ਜੂਗਾ, ਆ ਜਾਓ ਆ ਜਾਓ, ਕਿੱਥੇ ਹੋ? ਵਾਹ ਜੀ ਵਾਹ, ਤਾਂ ਯਾਰ ਜਮੀ ਉੱਤੇ ਆ ਗਿਆ ਪੱਥਰ ਜਾ। ਆਪਾਂ ਨਾ ਹਵਾ ਨਹੀਂ ਚੈੱਕ ਕਰੀ, ਬਾਕੀ ਆਪਾਂ ਸਾਰੇ ਕੰਮ ਕਰ ਲਏ। nako ਤੁਹਾਡੇ ਵਾਲਾ ਪੰਪ ਨਾਲ ਹੀ ਕਰ ਲਾਂਗੇ ਡਾਕਟਰ ਸਾਹਿਬ। ਲਓ ਜੀ ਡਾਕਟਰ ਸਾਹਿਬ, ਮੈਂ ਭਰਜਾਈ ਨੂੰ ਫੋਨ ਕਰਦਾ ਵੀ ਆਹ ਦੇਖ ਲਓ ਹਰਕਤਾਂ ਡਾਕਟਰ ਸਾਹਿਬ ਦੀਆਂ ਆਪਦੀਆਂ ਮਾੜੀਆਂ ਨੇ, ਸਾਡਾ ਨਾਂ ਲੱਗੇ ਕਿਸੇ ਗੱਲ।
ਮੈਨੂੰ ਤਾਂ ਖਾਣਾ ਦੇ ਦਿਓ ਬਸ, ਚੌੜ ਚੌੜ ਚ ਹਾਰਟ ਅਟੈਕ ਨਾ ਆ ਜੇ।
ਡਰ ਲੱਗਦਾ ਨਾ ਇੱਥੋਂ ਤਾਂ।
ਤਾਂ ਸਵਾਦ ਬਹੁਤ ਹੈ। ਰਾਮ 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 ਬਾਬੂ, ਰਾਮ ਬਾਬੂ, ਇਧਰੋਂ ਆ ਦੇਖਿਓ, ਆ ਦੇਖ ਇੱਥੇ, ਇੱਥੋਂ ਪਿੱਛੋਂ।
ਬਾਈ ਬਾਈ ਖਿਚਾਈਓ, ਕੱਲੇ ਖੜੋ। ਹਾਂ ਜੀ, ਤੁਸੀਂ ਬਸ ਬੈਠੇ ਰਹੋ, ਆਏ ਆਏ ਖਿੱਚੋ।
ਕਿਹੜਾ ਸਟਾਈਲ ਹੈ ਇਹ?
ਇਹ ਆ ਕਿ ਬੰਦਾ ਸੋਚ ਰਿਹਾ ਹੈ, ਸੁਸਾਈਡ ਉਹ ਹੈ ਸਟਾਈਲ
ਸੁਸਾਈਡ ਸਟਾਈਲ।
ਵੀ ਸਟਾਈਲ ਥੋੜਾ ਜਿਹਾ ਮਾੜਾ ਹੀ ਹੈ ਡਾਕਟਰ ਸਾਹਿਬ, ਆ ਜਾਓ।
ਇਹ ਆਪਾਂ ਕਰਨੀ ਨਹੀਂ,
ਡਾਕਟਰ ਸਾਹਿਬ ਦਾ ਕੱਲੀ ਬਹਿ ਕੇ ਸੋਚੀ ਨੀ ਵਾਲਾ ਸਟਾਈਲ ਹੈ ਇਹ। ਇਹ ਪੁਰਾਣੇ ਟਾਈਮ ਤੋਂ ਇਹ ਸਟਾਈਲ ਕਰਦੇ ਆ ਰਹੇ ਨੇ। ਕੀ ਕਹਿਣਾ ਚਾਹੋਗੇ?
ਬਸ ਸੋਚੀ ਜਾ ਰਹੇ ਹਾਂ ਵੀ ਕਿੰਨੀ ਸੋਹਣੀ ਜਗ੍ਹਾ ਹੈ
ਹਾਂ
ਤੇ ਵੈ ਹੈਗੇ ਵੀ ਇਕੱਲੇ ਹੀ ਆਪਾਂ।
ਹਾਂ,
ਬਸ ਸੋਚਣਾ ਹੈ ਨਾ, ਸੋਚ ਬੰਦਾ ਕੁਝ ਵੀ ਸਕਦਾ।
ਸਹੀ ਹੈ।
ਇਹ ਵੀ ਗੱਲ ਹੈ ਬਈ, ਆਪਾਂ ਵਧੀਆ ਵਧੀਆ ਸੋਚ ਰਹੇ ਹਾਂ।
ਚਲੋ ਫਿਰ ਆਪਾਂ ਨੂੰ ਆਵਾਜ਼ਾਂ ਮਾਰ ਰਿਹਾ ਹੈ nako.
ਕੌਣ? nako।
ਚਲੋ ਚੱਲੀਏ ਫਿਰ।
ਚਲੋ ਜੀ,
ਇੱਥੋਂ ਰਹਿ ਗਿਆ 15 ਕਿਲੋਮੀਟਰ।
ਆ ਵੀ ਜ਼ਰੂਰੀ ਹੈ।
ਲਓ ਜੀ, ਇੱਕ ਵਾਰ ਫੇਰ ਚੈੱਕ ਕਰੋ। ਲਓ ਜੀ, ਪਹੁੰਚ ਗਏ nako ਵਿਲੇਜ। ਡਾਕਟਰ ਸਾਹਿਬ, ਗੱਲ ਤਾਂ ਇੱਕ ਨੰਬਰ ਹੈ, ਮਾਹੌਲ ਤਾਂ ਇੱਕ ਨੰਬਰ ਹੈ।
ਵਧੀਆ ਮਾਹੌਲ।
ਮੀਂਹ ਦੇ ਹਲਕੇ ਹਲਕੇ ਛਿੱਟੇ ਪੈਣ ਲੱਗੇ। ਉਹ ਬੜੀ ਠੰਡੀਆਂ ਵੱਜਦੀਆਂ ਕਣੀਆਂ ਓਏ। ਚੱਲ ਚੱਲ ਅੱਗੇ। ਲਓ ਜੀ, ਬਾਈ ਵੀ ਪਹੁੰਚ ਗਏ।
ਬੜੀ ਬਹਿਸ ਤੋਂ ਬਾਅਦ ਆਏ।
ਬਹੁਤ ਵਧੀਆ ਬਹਿਸ ਕਰੀ ਤੁਸੀਂ, ਗੁੱਡ।
ਅਸੀਂ ਨਾ ਗਊ ਮਨਿਸਟਰੀ ਵੀ ਜਾਣਾ ਨਾ ਕੱਲ ਨੂੰ, ਉਹਦੇ ਕਰਕੇ ਫਿਰ ਆਫ ਰੋਡਿੰਗ ਆ ਜਾਂਦੇ।
ਟਾਈਮ ਲੱਗਣਾ ਯਾਰ, ਕੱਲ ਨੂੰ kaza, ਕੱਲ ਨੂੰ ਜਾਣਾ, ਕੱਲ ਨੂੰ ਵੀ ਕਾਜ ਆ।
ਕਰੋ ਗੱਲ।
ਇਹਨਾਂ ਦੇਖ ਲਓ ਪਹਿਲਾਂ ਰੂਮ ਪਸੰਦ ਕਰ ਲਓ।
ਲਓ ਜੀ, ਰੂਮ ਹੋਮ ਸਟੇ ਲੈ ਲਿਆ ਸੀ। वहीं पर रख दो आते हैं। हाँ, ये डाइनिंग एरिया, ये है डाइनिंग एरिया। हाँ जी, ਆ ਜਾਓ ਜੀ, ਆਪਣੀ ਚਾਹ ਵੀ ਆ ਗਈ। ਆ ਜਾਓ, ਹੁਣ ਤੁਹਾਨੂੰ ਗੁਫਾ 'ਚ ਲੈ ਕੇ ਜਾਵਾਂ।
ਗੁਫਾ ਵਾ।
ਹਾਂ।
ਕੀ ਬਾਤ ਹੈ ਜੀ।
ਇਹ ਤੁਹਾਡਾ ਰੂਮ ਆ ਉਧਰ, ਇਹ ਸਾਡਾ ਰੂਮ ਹੈ ਜੀ।
ਰੂਮ ਤਾਂ
ਇਹ
ਇੱਕ ਤਾਂ ਆਹ।
ਜੀ ਆ ਜਾਓ ਮੁੰਡਿਓ, ਆ ਜਾਓ। ਮੈਂ ਉਹ ਗੱਦੀ ਧਾਰ ਰਿਹਾ ਮੈਂ, ਦੇਖੋ ਤੁਸੀਂ ਸਾਡੀ ਵੀਡੀਓ ਬਣਾਓ ਮਾੜੀ ਜੀ। ਤਾਂ ਦਮ ਹੀ ਬੜਾ ਪੱਟਿਆ ਜਾਂਦਾ ਰਸ।
ਵੀਡੀਓ
ਬਣੀ ਜਾਂਦੀ ਹੈ।
ਅੱਛਾ ਅੱਛਾ।
ਲਾਲ ਜਾਈ ਨਾ ਉੱਪਰ।
ਹਾਂਜੀ।
ਆਹ ਦਿਖਾਓ ਆਪਣਾ ਜੰਤਰ। ਇਹ 'ਚ ਕੋਲੇ ਪਾ ਕੇ ਨਾ ਗਰਮਾਇਸ਼ ਦੇਣ ਵਾਸਤੇ ਇਹ ਨਿੱਘਾ ਰੱਖਦਾ, ਚਾਰੇ ਪਾਸੇ ਬਹਿ ਕੇ ਖਾਣਾ ਖਾ ਸਕਦੇ ਹੋ।
ਅੱਛਾ।
ਖਾਣਾ ਖਾ ਲਓ।
ਓਕੇ।
ਹਾਂ ਵੀ ਕਿੱਧਰ ਜਾਣਾ ਕੌਲੀ ਲੈ ਕੇ? ਓਏ ਬੰਦੇ ਹੀ ਬੜਾ ਭੈੜਾ ਯਾਰ ਤੂੰ ਤਾਂ। ਖਿੱਚ ਦੋ, nako ਵਿਲੇਜ ਦੇਖ ਕੇ ਆਈਏ।
ਆਹ ਦੇਖੋ, ਮੈਂ ਆ ਬੈਠਾ ਬੰਦਾ ਟੌਰ ਨਾਲ। ਭਲਵਾਨੀ ਕਿੰਨੀ ਵੀ ਲੱਗ ਰਹੀਆਂ ਨੇ। ਦੇਖੋ ਯਾਰ, ਇਹੋ ਜਿਹੇ ਹੁੰਦੇ ਆ ਪਿੰਡ ਆਪਣੇ ਉੱਥੇ।
ਆਹ ਦੇਖੋ, ਆਹ ਪਿੰਡ ਦੇਖਣਾ ਆਪਾਂ।
ਕੋਈ ਅਕਾਲੀਆਂ ਦੀਆਂ ਝੰਡੀਆਂ ਲਾ ਲੈਂਦਾ, ਕੋਈ ਕੋਈ ਲਾ ਲੈਂਦਾ। ਇਹਨਾਂ ਦੀ ਪਾਰਟੀ ਬਾਜੀ ਦੀਆਂ ਨਾ ਝੰਡੀਆਂ ਹੁਣ।
ਆਜੋ ਆਜੋ।
ਸਾਲਾ ਕਹਿੰਦਾ ਮੋਟਰਸਾਈਕਲਾਂ ਤੇ ਜਾਵਾਂਗੇ, ਤੁਰ ਕੇ ਆਉਂਦੇ ਕਿੰਨਾ ਸੌਖਾ ਰਹਿੰਦੇ।
ਹੋਰ ਤਾਂ ਤੁਰ ਕੇ ਵਧੀਆ ਰਹਿੰਦੇ ਹੌਲੀ ਹੌਲੀ।
ਹਾਈਕ ਵੀ ਹੋ ਜਾਂਦੀ, ਨਾਲੇ ਹਾਈਕ ਹੋ ਜਾਂਦੀ।
ਤੁਰਕੇ ਵਾਲਾ ਤਾਂ ਹੋਰ ਰਸਤਾ ਥੋੜੀ, ਤੁਰ ਕੇ ਵਾਲਾ ਤਾਂ ਦੂਜਾ ਰਸਤਾ ਹੈ।
ਇਹ ਤੂੰ ਸੌਖੇ ਹੋ।
ਤੁਰ ਕੇ।
ਤੁਰ ਕੇ ਲੋਕ ਆਈ ਹੈ ਬਾਈ।
ਫਿਰ ਆਪਾਂ ਇਹ ਪੰਗਾ ਲੈ ਲੈਣਾ।
ਉਹ ਯਾਰ ਵਧੀਆ।
ਚਲੋ ਜੀ ਚਲੋ, ਕੋਈ ਗੱਲ ਨਹੀਂ, ਸਭ ਤੋਂ ਪਹਿਲਾਂ ਘਬਰਾਉਣਾ ਨਹੀਂ, ਆਜੋ।
ਬਈ ਬੂਟਾ ਦਾ ਬਹੁਤ ਕਰਦਾ ਪਿਛਲੇ ਪਾਇਆ ਆ।
ਟਰੈਕਿੰਗ ਵਾਲੇ ਤਾਂ ਟਰੈਕਿੰਗ ਵਾਲੇ ਹੀ ਹੈ।
ਹਾਂ, ਮੈਂ ਉਹ ਘਰੇ ਇੱਥੇ ਲਾਇਆ ਆ ਹੁਣ।
ਹਾਂ,
ਉਹਦਾ ਗ੍ਰਿਪ ਪੂਰਾ।
ਆ ਜਾਓ ਮੇਰੇ ਵੀਰੋ।
ਭੈਣ ਚੋ ਇੱਥੇ ਸਾਂ ਸਾਈ ਹੋ ਗਈ ਕਹਿੰਦੇ ਤੁਰ ਕੇ ਆ ਜਾਂਦੇ।
ਨਹੀਂ, ਆਪਾਂ ਤਾਂ ਇੱਥੇ ਚੱਕਰ ਵੱਧ ਵਧਾ ਲੈਣਾ, ਤੁਰੇ ਆਉਂਦੇ ਹੌਲੀ ਹੌਲੀ ਗੱਡੀ ਗਰਮ ਹੋ ਜਾਂਦੀ।
ਹਾਂ, ਫਿਰ ਹੌਲੀ ਹੋ।
ਸਹੀ ਗੱਲ ਆ। ਕੋਈ ਨਾ ਜੀ, ਕੋਈ ਨਾ। ਕੋਠੀਆਂ ਪਾਈਆਂ ਪਈਆਂ ਨੇ।
ਆਹ ਕੀ ਸਿਸਟਮ ਹੈ ਇਹ ਇਹਨਾਂ ਦਾ?
ਓਏ ਆਪਣੇ ਫੋਨ ਤੇ ਬਣਾ ਨਾ ਯਾਰ।
ਇਹ ਮੋਨਿਸਟਰੀ ਹੈ ਕਿ ਕੀ ਚੀਜ਼ ਹੈ ਜੀ ਇਹ, ਦੱਸੋ?
ਮੈਂ ਲੈ ਕੇ ਨਹੀਂ ਜਾਣਾ, ਦੇਖ ਲੈ। ਇਹਨੇ ਤਾਂ ਮਹਾਰਾਸ਼ਟਰ ਜਾਣਾ ਹੈ। ਲਾਲ ਹੀ ਤਾਂ ਸਾਲਿਆਂ ਨੂੰ ਦੇ ਦੇ।
ਕਿਉਂ ਨਹੀਂ ਭੇਜेंगे?
ਇੱਧਰ ਦੀ ਬਣਾਣਾ ਯਾਰ, ਉਲਟ ਦੀ ਬਣਾ ਦੇ, ਆਪਾਂ ਐਂ ਘੁੰਮੂਗਾ ਫਿਰ।
ਨਹੀਂ, ਉਹ ਹਵਾ ਕਿੱਧਰ ਦੀ ਹੋਊਗੀ ਯਾਰ?
ਹਾਲ ਸਰ, ਅੱਛਾ ਮੈਂ ਹੀ ਖਿੱਚ
ਕਰਤੀ ਨਾ ਉਹੀ ਗੱਲ।
ਯਾਰ ਉਹਦਾ ਇੱਕ ਐਂ ਵੀ ਘੁੰਮ।
ਦੇਣਾ, ਮੈਂ ਖਿੱਚ ਦੇਣਾ।
ਹਾਂ, ਕਿਸ਼ਤੀ ਹੈ ਕਿਸ਼ਤੀ।
ਲੈ, ਲੇਕ 'ਚ ਤਾਂ ਬੋਟਾਂ ਵੀ ਚੱਲਦੀਆਂ ਨੇ। ਰਾਮ, ਬੋਟਿੰਗ ਕਰਨੀ ਹੈ ਲੇਕ 'ਚ? ਆ ਖੇਤ ਆ ਯਾਰ, ਹਨਾ?
ਉਹ ਦੇਖੋ ਗੋਹਾ ਇੱਥੇ ਵੀ ਹੈ, ਰੂੜੀ ਇੱਥੇ ਵੀ ਹੁੰਦੀ ਹੈ।
ਰੂੜੀ ਇੱਥੇ ਵੀ ਹੁੰਦੀ ਹੈ? ਓਹੋ ਓਏ,
ਖੇਤ ਹੈ ਸਾਰੇ ਇਹ। ਆ ਛੋਟੀਆਂ ਛੋਟੀਆਂ ਗਾਵਾਂ ਦੇਖੋ ਜੀ ਇਹਨਾਂ ਦੀਆਂ।
ਆ ਗਾਵਾਂ ਨੇ ਆਪਣੇ ਵੀ ਬਰੀਡ ਤਿਆਰ ਕਰ ਲਈ ਕਹਿੰਦੇ ਬਾਈ ਜੀ ਇਹਨਾਂ ਦੀ।
ਹਾਂ, ਮੋਦੀ ਨੇ ਕਰਾਤੀ।
ਓ ਯਾਰ, ਗਾਂ ਦਾ ਤਾਂ ਯਾਰ ਫੇਸ ਕਿਹੋ ਜਿਹਾ, ਕਿਵੇਂ ਹੈ? ਹੈਲੋ ਹੈਲੋ
ਚਲੋ ਆਜੋ ਆਜੋ, ਕੋਈ ਨਹੀਂ ਕੋਈ ਨਹੀਂ।
ਹੈਲੋ ਹੈਲੋ।
ਇਹ ਛੋਟੀ ਭਾਸ਼ਾ ਨਹੀਂ ਜਾਣਦਾ।
ਕੋਈ ਵੀ ਉੱਪਰ ਦੇਖ ਲਓ, ਕੋਈ ਵੀ ਛੱਤ ਦੇਖ ਲਓ, ਸਾਰਿਆਂ ਦੇ ਉੱਪਰ ਲੱਕੜਾਂ ਸਟੋਰ ਕਰੀਆਂ ਹੋਈਆਂ।
ਏਰੀਆ ਵੀ ਹੈਗਾ। ਹਾਂ ਸਰ, 6 ਮਹੀਨੇ ਫਿਰ ਆਇਆ ਨਾ, 6 ਮਹੀਨੇ ਜਦੋਂ ਬਰਫ਼ ਪੈਣੀ ਆ, ਇਹ ਐਂ ਕਰਦੇ ਆ।
ਹਾਂ, 6 ਮਹੀਨੇ ਬਰਫ਼ ਪੈਂਦੀ ਹੈ ਨਾ। ਆਹ ਦੇਖੋ ਜੀ, ਇਹ ਮਟਰ ਲਾਏ, ਮਟਰ ਹੈ ਤਾਂ। ਲੈ ਯਾਰ, ਮਜ਼ਾਕ ਕਰਦੇ ਹੋ ਯਾਰ, ਉਹੀ ਗੱਲ ਹੈ, ਜੱਟਾਂ ਦਾ ਮੁੰਡਾ ਮੈਂ। ਮਟਰ ਨੇ
ਚਲੋ ਤੁਸੀਂ ਬਣਾ ਲਓ ਬਲੌਗ, ਮੈਂ ਤੁਹਾਨੂੰ ਗੱਲ ਸੁਣਾਉਣੀ ਸੀ, ਮੈਨੂੰ ਦੱਸੀ ਸੀ ਕਿਸੇ ਬੰਦੇ ਨੇ। ਆਹੀਂ ਇਸ ਇੱਕ ਨੌਰਾਧਾਰ ਗਿਆ ਸੀ ਮੈਂ ਉਦੋਂ, ਇਹੋ ਜਿਹਾ ਪਿੰਡ ਹੀ ਹੈ ਜੀ ਉਹ ਵੀ।
ਨਹੀਂ ਆ, ਬਚਾ ਵੀ ਇਹੀ ਸਕਦੇ ਨੇ।
ਹਾਂ, ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ, ਮੈਂ ਕਿਹਾ ਤੁਸੀਂ ਯਾਰ ਬੱਕਰਾ ਸੌਫਟ ਕਿਉਂ ਨਹੀਂ ਬਣਾਇਆ?
ਆਪਣੇ ਵਰਗਿਆਂ ਦਾ ਦਿਲ ਦਾ ਦੌਰਾ ਪੈ ਜੇ।
ਤੇ ਮੈਨੂੰ ਕਹਿੰਦਾ ਬਾਈ ਇਹ ਸਾਡਾ ਸਭ ਤੋਂ ਸੌਫਟ ਬੱਕਰਾ ਵੀ ਹੈ।
ਹੈ।
ਸਾਡੇ ਵਾਲੇ ਕਹਿੰਦੇ ਆ ਸਾਰਾ ਬਾਲਣ ਬੂਲਣ ਦਾ ਇਕੱਠਾ ਕੀਤਾ ਪਿਆ ਨਾ, ਸਾਰਾ ਕੋਠਿਆਂ ਤੇ ਭਰੇ ਪਏ ਆ ਬਾਲਣ।
ਇੱਧਰ ਚੱਲੀਏ, ਇਹ ਤਾਂ ਰਹਿਣੀ ਦੀ ਮੈਂ।
ਮੈਂ ਤਾਂ ਘਰ ਹੋਊਗਾ।
ਇਹ ਤਾਂ ਕਿਸੇ ਦਾ ਘਰ ਲੱਗਦਾ ਨਹੀਂ,
ਚਲੋ ਕੋਈ ਗੱਲ ਨਹੀਂ। ਆਹ ਦੇਖੋ, ਚਾਰਾ ਵੀ ਉੱਪਰ ਰੱਖ ਰੱਖਿਆ ਇਹਨਾਂ ਨੇ, ਦੇਖੋ ਇਹ ਸੁਕਾ ਲੈਣਗੇ ਹਨਾ।
ਸੁਕਾ ਲੈਣਗੇ।
ਸੋਹਣਾ ਨਹੀਂ ਹੋਣਾ। ਚੱਲ ਬਾਕੀ ਵੀ ਚੱਲ ਜਲਦੀ ਕਿੱਦਾਂ ਦੀ ਭੇਜੀ ਜਾਂਦਾ ਹੁਣ ਘਰੇ ਸਾਰਾ ਜੁਗਾੜ ਯਾਰ।
ਓਕੇ, ਹਾਂ ਨਾ ਵਧੀਆ।
ਹਾਂ ਵੀ ਕਿਵੇਂ ਆ, ਠੀਕ ਹੈ?
ਇਹ ਛਾਵਾਂ ਥੋੜੀ ਜੀ ਤਾਂ ਹੀ ਤਾਂ ਯਾਰ।
ਇਹ ਫੇਸ ਇਹਨਾਂ ਦੇ ਗਾਵਾਂ ਦਾ ਫੇਸ ਹੀ ਅਲੱਗ ਤਰ੍ਹਾਂ ਦਾ ਹੈ ਨਾ। ਉਹਦਾ ਵੀ ਐ ਸੀ, ਮੈਂ ਬਥੇਰੀ ਬੁਲਾਈ, ਉਹ ਬੋਲੀ ਨਹੀਂ।
ਥੋੜਾ ਜਿਹਾ ਮਾਰਿਆ ਮੱਥੇ ਤੇ,
ਇਹ ਉਹਦੇ ਵਾਂਗੂ ਨਹੀਂ ਜਿਹੜਾ ਡੌਗ ਨਹੀਂ ਹੁੰਦਾ, ਕੀ ਹੁੰਦਾ ਉਹ ਵੋਡਾਫੋਨ ਵਾਲਾ, ਵੋਡਾਫੋਨ ਵਾਲਾ
ਬੁਲਡੌਗ ਜਾਂ ਹਨਾ। ਹਾਂ,
ਪੱਗ ਪੱਗ।
ਮੱਥੇ ਤੇ ਥੋੜਾ ਜਿਹਾ ਮਾਰਿਆ ਹੋਇਆ।
ਤੁਹਾਨੂੰ ਪਤਾ ਹੈ, ਤੁਸੀਂ ਕਹਿੰਦੇ ਆ ਵੀ ਉਹ ਬਲੇਜ ਇੰਸ਼ੋਰੈਂਸ ਕਰਾਇਆ ਹੋਇਆ ਅਗਲੇ ਨੇ, ਆਦੇ ਕੰਨ ਤੇ ਟੈਗ ਲੱਗਿਆ ਹੋਇਆ।
ਪੱਗ। ਕਿਵੇਂ? ਅੱਛਾ,
ਹਾਂ ਹਾਂ,
ਇੰਸ਼ੋਰੈਂਸ ਹੁੰਦਾ ਜੀ ਇਹ? ਇਹ ਸਾਰਿਆਂ ਦੇ ਲੱਗੇ ਹੋਏ ਜੀ।
ਸਾਰਿਆਂ ਦੇ ਇੰਸ਼ੋਰੈਂਸ ਕਰਾਏ ਹੋਣਗੇ ਨਾ, ਗਵਰਨਮੈਂਟ ਦਾ ਕੋਈ ਫ੍ਰੀ ਹੋਊਗਾ, ਹੋ ਸਕਦਾ ਪਲਾਨ।
ਇੱਥੇ ਬਈ, ਇੱਥੇ ਵੀ ਇਹ ਜਿਹੇ ਪਾਉਂਦੇ ਆ ਲੋਕ।
ਇੰਸ਼ੋਰੈਂਸ ਫ੍ਰੀ ਵਗੈਰਾ ਵੀ ਕਰਦੇ ਨੇ ਇੱਥੇ।
ਨਹੀਂ ਨਹੀਂ, ਇਹ ਲੋਨ ਆ ਜੀ, ਲੋਨ ਲੈਂਦੇ ਇਹ
ਇੱਥੇ ਬਹੁਤ ਇਹਨਾਂ ਸਹੂਲਤਾਂ ਨੇ।
ਇਹ ਸਕੀਮ ਹੋਊਗੀ ਕੋਈ, ਇਹ ਉਹ ਸਕੀਮ ਹੋਊ।
ਗਾਵਾਂ ਦੇ।
ਗੱਲ ਤਾਂ ਗਾਂ ਦੇ ਦਾ ਟੈਗ ਹੀ ਲੱਗਿਆ ਹੈ।
ਹਾਂ, ਟੈਗ ਆ, ਬ੍ਰਾਂਡਡ ਹੈ।
ਬਸ ਆ ਚੜ ਜਾ ਰਾਮ ਪੌੜੀ ਆ ਉੱਪਰ ਉਹ ਬਣਾਇਆ ਉਹਦਾ।
ਉਹ ਮੈਂ ਕਰਾਉਣਾ ਫੋਟੋ।
ਉੱਤੇ ਨਾਲ ਰੂਨਾ ਸੜਦੀ ਸਾਰਾ ਕੁਝ ਆਰਾਮ।
ਨਾ ਯਾਰ, ਇਹ ਨਹੀਂ ਕਰਦਾ, ਉੱਤੇ ਲੈਂਟਰ ਡਿੱਗ ਪਿਆ ਆਪਣੇ।
ਭੱਜ ਲਓ, ਭੱਜ ਲਓ।
ਵਰਲਡ ਲੈਵਲ ਵਾਲੀ ਗੱਲਬਾਤ ਨਹੀਂ, ਸਾਡਾ ਆਮ ਹੀ ਸਿਸਟਮ ਹੈ।
ਗੱਲਾਂ ਮਾਰੀ ਜਾਂਦੇ ਆ।
ਕਿਵੇਂ ਲੱਗ ਰਿਹਾ ਸ਼ਵੀ ਬਾਈ ਜੀ?
ਬੜਾ ਐਂਡ ਗੱਲਬਾਤ ਹੈ, ਸਕੂਨ ਹੈ।
ਵਧੀਆ ਨਾ, ਸਕੂਨ ਹੈ।
ਪਤਾ ਕੀ ਹੈ?
ਬਾਗ ਲੱਗਿਆ ਹੋਇਆ ਨਾ, ਦੇਖੋ ਜੀ, ਆਹ ਇੱਧਰ ਆਹ ਬਾਗ ਲੱਗਿਆ, ਪੇੜ ਵੀ ਲੱਗੇ ਹੋਏ ਨੇ, ਤਿਆਰ ਹੋਈ ਜਾਂਦਾ ਕੁਛ।
ਹਾਂ,
ਉਹ ਇੰਨਾ ਕਰਤਾ ਪਿਆ।
ਇਹਦਾ ਬਾਅਦ ਇੱਧਰ ਬਾਹਰ ਹੀ ਤੁਰਿਆ ਫਿਰਦਾ ਯਾਰ, ਕੁੱਟਣਾ ਨਹੀਂ ਇੱਧਰ। ਆ ਦੇਖੋ ਜੀ, ਇਹਨਾਂ ਦਾ ਚੌਂਕ ਆ ਗਿਆ, ਚੌਂਕ, ਇਹ ਚੌਂਕ ਆ ਗਿਆ ਬਾਈ ਜੀ। ਆ ਇੱਕ ਨਹੀਂ, ਇਹ ਆਪਾਂ
ਤੰਬੂ ਨਹੀਂ ਹੈ ਇਹ।
ਆਹ ਦੇਖੋ, ਇਹਨਾਂ ਨੇ ਨਾ ਕਈ ਘਰਾਂ 'ਚ ਬਣਾਏ ਹੋਏ ਆ ਨਾ। ਆਹ ਦੇਖੋ ਆਪਦੇ
ਹਾਂ, ਆ ਦੇਖੋ, ਇਹ ਬੁੱਧ ਧਰਮ ਦੇ ਉਹਦੇ ਵਿੱਚ ਹੋਊਗਾ।
ਲੋਹਾ ਕਿੰਨਾ ਪੁਰਾਣਾ ਜੀ,
ਹਾਂ,
ਹਾਂ,
ਹਨਾ ਜੀ।
ਸਹੀ ਗੱਲ ਹੈ। ਆ ਬਾਲੇ ਵੀ ਪੁਰਾਣੇ ਲੱਗਦੇ, ਚੱਲੋ ਇੱਧਰ।
ਉਹ ਯਾਰ ਇਹ ਤਾਂ ਲੱਕੜ ਦਾ ਨਹੀਂ ਹੈਗਾ, ਤੁਸੀਂ ਹੱਥ ਲਾ ਕੇ ਦੇਖੋ, ਉਹਦਾ ਉਹ ਲੈਦਰ ਹੈ ਜੀ।
ਲੈਦਰ ਦਾ।
ਅੱਛਾ ਜੀ।
ਹਾਂਜੀ ਹਾਂਜੀ,
ਹਾਂ, ਲੈਦਰ ਹੈ ਜੀ, ਚਮੜੇ ਦੇ ਆ।
ਆਹ ਪਿੱਤਲ ਹੈ ਜੀ। ਨਹੀਂ, ਇਹ ਤਾਂ ਪਿੱਤਲ ਹੀ ਹੈ ਨਾ,
ਹਾਂ, ਉਹ ਚਮੜੇ ਦਾ ਜੀ।
ਚਲੋ ਚਲੋ, ਹੱਥ ਇਹਨਾਂ ਨੂੰ ਪਤਾ ਨਹੀਂ ਕਰਦੇ
ਉਹ ਚਮੜੇ ਦਾ। ਹਾਂ,
ਨਾ ਨਾ,
ਨਾ ਨਾ ਜੀ, ਇਹ ਤਾਂ ਉਹਨਾਂ ਦਾ ਹੁੰਦਾ।
ਨਹੀਂ ਜਾਂਦੇ।
ਸਿਸਟਮ ਨਹੀਂ ਨਾ ਪਤਾ।
ਕਮਾਉਣਾ ਚਾਹੀਦਾ ਜੀ, ਮੰਗ ਪੂਰੀ ਹੋ ਜਾਂਦੀ।
ਆਹ ਦੇਖੋ ਜੀ,
ਆਹ ਦੇਖੋ ਡਾਕਟਰ ਸਾਹਿਬ, ਇੱਥੇ ਆ ਕੇ ਟੂਰ ਸਫਲ ਹੋ ਜਾਂਦਾ ਹੈ। ਹੈਂ, ਇੱਥੇ ਆ ਕੇ ਟੂਰ ਹੋ ਗਿਆ ਸਫਲ। ਆਪਣੇ ਨਾਲ ਰਾਮਪੁਰੇ ਤੋਂ ਤੇ ਬਠਿੰਡੇ ਤੋਂ ਬਾਈ ਹੋਰ ਜੁੜ ਗਏ 5 ਜਾਣੇ, ਤੇ ਇੱਕ ਬਾਈ ਭਵਾਨੀਗੜ੍ਹ ਤੋਂ ਵੀ ਹੈ, ਤੇ ਵਧੀਆ ਮਾਹੌਲ ਬਣ ਗਿਆ। ਬੰਦਿਆਂ ਨੂੰ ਭੁੱਖ ਬਹੁਤ ਲੱਗੀ ਹੈ ਜੀ, ਖਾਣਾ ਖਾਣ ਦੀ ਤਿਆਰੀ ਹੈ, ਤੇ ਫਸਟ ਟਾਈਮ ਸਾਰੇ ਬੰਦਿਆਂ ਦਾ ਐਕਸਪੀਰੀਅੰਸ ਹੈ।
ਇਹ ਅੰਗੀਠੀ ਹੈ ਜੀ,
ਇਹ ਅੰਗੀਠੀ ਹੈ, ਇਹਨੂੰ ਐਕਸਪੀਰੀਅੰਸ ਕਰਨ ਵਾਸਤੇ ਆਪਾਂ ਨੂੰ ਸਰਦੀਆਂ 'ਚ ਆਉਣਾ ਪਊਗਾ।
ਗਰਮ ਮੀਟਰ spiti ਆਉਣਾ ਪੈਣਾ।
ਹਾਂ, ਵਿੰਟਰ spiti ਹੋਣਾ ਪੈਣਾ।
ਇਧਰ ਮੋਦੀ ਦੇ ਬੰਦੇ ਭਾਸ਼ਣ ਲਈ ਜਾਂਦੇ ਆ।
ਇੱਕ ਤਾਂ ਸਾਡੇ ਸਾਈਕਲਿੰਗ ਗਰੁੱਪ ਦੇ ਮੈਂਬਰ ਨੇ, ਕਈ ਬਠਿੰਡਾ
ਤੁਸੀਂ ਤਾਂ ਦੇਸੀ ਨੂੰ ਕੱਢਿਆ ਲੱਗਦਾ ਹਨਾ।
ਹੈ ਜੀ।
ਪੂਰੇ ਮਟਰ ਫਰੈਸ਼ ਹੁੰਦੇ ਆ ਕਿ ਝਾਕੇ ਨਾਲ ਦੇਖਦੇ ਸਟਾਰਟ ਹੀ ਨਾ ਹੋਵੇ।
ਜਾਣ ਬੁੱਝ ਕਾ ਕਰ ਬੈਠਾ ਨੁਕਸਾਨ ਵੇ, ਜਾਣ ਬੁੱਝ ਕਾ ਕਰ ਬੈਠਾ ਨੁਕਸਾਨ ਵੇ। ਇਹਨਾਂ ਚੰਗਾ ਜਾਣ ਬਚ ਰਹੀ ਤੇਰੀ ਜਾਨ ਵੇ, ਇਹਨਾਂ ਚੰਗਾ ਜਾਣ ਬਚ ਰਹੀ ਤੇਰੀ ਜਾਨ। ਜਾਣ ਬੁੱਝ ਕਾ ਕਰ ਬੈਠਾ ਨੁਕਸਾਨ ਵੇ, ਇਹਨਾਂ ਚੰਗਾ ਜਾਣ ਬਚ ਰਹੀ ਤੇਰੀ ਜਾਨ ਵੇ। ਲੈ ਕੇ ਤੇਰੀ ਪੈ ਗਈ ਜਿਹੜੀ ਪੇਸ਼ ਮੇਰੇ ਠੇਕੇ ਵਾਲੇ ਫੋਨ ਉਹਦੇ ਮੂੰਹ ਨੂੰ ਲੱਗੇ ਵੇ। ਇਹ ਕੱਟ ਲਿਆ ਡਰਾਈਵਰਾ, ਛੇੜ ਕੇ ਸੜਕ ਤੇ ਲੱਗੇ ਵੇ। ਇਹ ਕੱਟ ਲਿਆ ਡਰਾਈਵਰਾ, ਛੇੜ ਕੇ ਸੜਕ ਤੇ ਲੱਗੇ ਵੇ।
ਸਿੱਧੂ ਮੂਸੇਵਾਲਾ ਲਾ ਦੋ ਬਈ।
ਕੱਟ ਲਿਆ।
ਬਾਜੂ ਖਿੱਚ ਕੇ। ਅੱਜ ਦਾ ਦਿਨ ਬਹੁਤ ਭੱਜ ਨੱਠ ਵਾਲਾ ਰਿਹਾ ਤੇ nako ਰੁੱਕ ਕੇ nako ਬਹੁਤ ਇੰਜੋਏ ਕਰਿਆ। ਨਾਲੇ ਸਾਨੂੰ ਸਾਡੇ ਜਾਣ ਪਛਾਣ ਵਾਲੇ ਬੰਦੇ ਮਿਲ ਗਏ, ਪੰਜ ਰਾਈਡਰ ਮਿਲ ਗਏ। ਦੋ ਤਿੰਨ ਨੂੰ ਅਸੀਂ ਜਾਣਦੇ ਸੀ, ਦੋ ਤਿੰਨ ਨਾਲ ਜਾਣ ਪਛਾਣ ਹੋ ਗਈ। ਤੇ ਇੱਕ ਬਾਈ ਉੱਥੋਂ ਆਇਆ ਆਪਣਾ ਰਾਮਪੁਰੇ ਤੋਂ, ਬਠਿੰਡੇ ਤੋਂ ਨੇ ਬਾਈ, ਦੋ ਤਿੰਨ BCG cycle group ਦੇ ਮੈਂਬਰ ਨੇ ਤੇ ਇੱਕ ਮਹਾਰਾਸ਼ਟਰ ਤੋਂ ਹੈ ਬਾਈ, ਉਹਨਾਂ ਦੀ ਫਰੈਂਡ ਹੈ।
ਰਾਮਪੁਰੇ ਤੋਂ, ਦੋ ਤਿੰਨ BCG ਦੇ ਮੈਂਬਰ ਨੇ।
ਤੇ ਬਹੁਤ ਇੰਜੋਏ ਕਰਿਆ, ਗਾਣੇ ਗੂਣੇ ਲਾ ਕੇ ਨੱਚੇ। ਤੇ ਜਿਹੜੇ ਅਸੀਂ ਹੋਮ ਸਟੇ 'ਚ ਠਹਿਰੇ ਆ, ਖਾਣਾ ਬਹੁਤ ਜ਼ਿਆਦਾ ਟੇਸਟੀ ਸੀਗਾ ਤੇ ਬਹੁਤ ਸਾਡਾ ਇੱਜ਼ਤ ਮਾਣ ਕਰਿਆ ਉਹਨਾਂ ਨੇ, ਪੰਜਾਬੀ 'ਚ ਜਿਵੇਂ ਕਹਿੰਦੇ ਹੁੰਦੇ ਆ। ਤੇ ਅੱਜ ਦਾ ਜਿਹੜਾ ਬਲੌਗ ਹੈ ਇਹਨੂੰ ਇੱਥੇ ਹੀ ਖਤਮ ਕਰਦੇ ਆ। ਤੇ ਜੇ ਵੀਡੀਓ ਨੂੰ ਵਧੀਆ ਲੱਗੀ ਨਾ ਤੁਹਾਨੂੰ ਤਾਂ ਇਹਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Good night.